ਪੋਏ ਹਲਕੇ ਦੇ ਪਿੰਡ ਅਨੂਪ ਸ਼ਹੀਦ ਵਿੱਚ ਚੋਰਾਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਦੱਸਦੀ ਕਿ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹਨ ਕਿ ਆਏ ਦਿਨ ਚੋਰੀ ਦੇ ਮਾਮਲੇ ਸਾਹਮਣੇ ਆ ਰਹੇ ਹਨ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਹੋਵੇ। ਪਰ ਹੁਣ ਜੇ ਗੱਲ ਕਰੀਏ ਤਾਂ ਪਿੰਡ ਅਨੂਪ ਸ਼ਹੀਦ ਦੀ, ਤਾਂ ਉੱਥੇ ਚੋਰਾਂ ਵੱਲੋਂ ਇੱਕ ਟਰੈਕਟਰ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ, ਜਿੱਥੇ ਟਰੈਕਟਰ ਦੇ ਵਿੱਚੋਂ ਕਈ ਪਾਰਟ ਜਿਹੜੇ ਖੋਲ੍ਹ ਕੇ ਚਾਹੇ ਵੱਢ ਕੇ ਚੋਰਾਂ ਵੱਲੋਂ ਇਕੱਠੇ ਕੀਤੇ ਗਏ। ਤੇ ਉੱਥੇ ਹੀ ਗੱਲ ਕਰੀਏ ਤਾਂ ਚੋਰਾਂ ਵੱਲੋਂ ਟਰੈਕਟਰ ਦੇ ਵਿੱਚੋਂ ਸੱਠ ਤੋਂ ਪੈਂਹਠ ਲੀਟਰ ਤੇਲ ਵੀ ਜਿਹੜਾ ਕੱਢ ਲਿਆ ਗਿਆ। ਉੱਥੇ ਹੀ ਪਿੰਡ ਦੇ ਲੋਕਾਂ ਵਿੱਚ ਕਾਫੀ ਰੋਸ ਹੈ ਤੇ ਪਿੰਡ ਦੇ ਲੋਕ ਇਕੱਠੇ ਹੋ ਕੇ ਪ੍ਰਸ਼ਾਸਨ ਅੱਗੇ ਮੰਗ ਕਰਦੇ ਹੋਏ ਨਜ਼ਰ ਆ ਰਹੇ ਹਨ ਕਿ ਪੁਲਿਸ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਇਸ ਤੇ ਇਸ ਦੇ ਉੱਤੇ ਵੱਡੀ ਤੋਂ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਜੇ ਅਨਸਰਾਂ ਨੂੰ ਨਹੀਂ ਬਖਸ਼ਿਆ ਜਾਏਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟਰੈਕਟਰ ਦੇ ਵਿੱਚੋਂ ਸਮਾਨ ਜਿਹੜਾ ਖੋਲ੍ਹਿਆ ਗਿਆ ਅਤੇ ਤੇਲ ਵੀ ਜਿਹੜਾ ਟਰੈਕਟਰ ਦੇ ਵਿੱਚੋਂ ਕੱਢ ਲਿਆ ਗਿਆ। ਆਓ ਦੇਖਦੇ ਹਾਂ ਕਿ ਆ ਪੂਰਾ ਮਾਮਲਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਭਾਈ, ਕੀ ਨਾਂ ਜੀ ਆਪਣਾ?
ਸਵਰਨ ਸਿੰਘ।
ਕਿਹੜਾ ਪਿੰਡ ਹੈਗਾ?
ਅਨੂਪ ਸ਼ਹਿਰ।
ਕੀ ਗੱਲਬਾਤ ਹੋਈ ਹੈ ਟਰੈਕਟਰ ਦੇ ਕੋਈ?
ਇਹ ਗੱਲਬਾਤ ਸਾਰੀ ਮੈਂ ਛੱਡ ਕੇ ਗਿਆ ਰਾਤੀ ਨੂੰ ਦਸ ਵਜੇ ਗਿਆ ਮੈਂ, ਸਵੇਰੇ ਮੁੜ ਕੇ ਇੱਥੇ ਪੰਜ ਵਜੇ ਆ ਗਿਆ ਤੇ ਅੱਗੇ ਦੇਖਿਆ ਤੇ ਸਾਰਾ ਹੀ ਖਲਾਰ ਖਿਲਰੇ ਦਾ, ਜੋ ਪੁਰਜੇ ਆਏ ਸਭ ਕੱਢ ਕੁੱਢ ਕੇ ਲੈ ਗਏ, ਇਕੱਲਾ ਖੋਖਾ ਹੀ ਰਹਿਣ ਤਾ ਇਹਨੂੰ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਇਹ ਮਿਸਤਰੀ ਅਸੀਂ ਬੁਲਾਇਆ ਦਾ ਸੀ, ਉਹ ਦੱਸ ਗਿਆ ਸਾਨੂੰ, ਲਿਖਾ ਗਿਆ ਸਮਾਨ, ਕਹਿੰਦਾ ਇਹ ਡੇਢ ਲੱਖ ਦਾ ਸਮਾਨ ਪੈਣਾ, ਮਿਸਤਰੀ ਲੇਬਰ ਵੱਖਰੇ।
ਕੀ ਲੱਗਦਾ ਤੁਹਾਨੂੰ, ਪਹਿਲੇ ਵੀ ਚਲੋ ਸਰਕਾਰਾਂ ਆਉਂਦੀਆਂ ਨੇ, ਪਰ ਇਸ ਸਰਕਾਰ ਦੇ ਵਿੱਚ ਆਏ ਦਿਨ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਚੋਰੀ, ਅ, ਡਕੈਤੀ, ਲੁੱਟਾਂ ਖੋਹਾਂ, ਹਨਾ?
ਹਾਂਜੀ,
ਕੀ ਲੱਗਦਾ ਅ,
ਨਹੀਂ ਲੱਗਦਾ ਵੀ ਪਹਿਲੇ ਹੋਈ ਨਹੀਂ ਹੈ ਇਹ, ਘੱਟ ਤੋਂ ਘੱਟ ਵੀ ਪੰਦਰਾਂ ਸੋਲਾਂ ਸਾਲ ਦਾ ਟਰੈਕਟਰ ਲਏ, ਅੱਜ ਤੱਕ ਇਹੋ ਜਿਹਾ ਕੰਮ ਨਹੀਂ ਹੈ ਕਿਤੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਇਨਸਾਫ ਹੋਣਾ ਚਾਹੀਦਾ ਵਾ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਮੀ ਸੈਣੀ, ਪਿੰਡ ਸ਼ਰੀਫ ਚੱਕ, ਬਲਾਕ ਸੰਮਤੀ ਮੈਂਬਰ, ਸਾਬਕਾ ਸਰਪੰਚ।
ਆ ਜਾਓ ਭਾਜੀ, ਆ ਜਾਓ।
ਇਹ ਜਿਹੜੀ ਸਾਡੇ ਅਨੂਪ ਸ਼ਹਿਰ ਪਿੰਡ ਦੇ ਵਿੱਚ ਇਹ ਭਾਜੀ ਸਵਰਨ ਸਿੰਘ ਹੁੰਦੇ ਟਰੈਕਟਰ ਨਾਲ ਜਿਹੜੀ ਇਹ ਹਰਕਤ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਮਿਹਨਤੀ ਕਿਸਾਨ ਹੈ, ਰੋਜ਼ਗਾਰ ਕੋਈ ਹੈ ਨਹੀਂ, ਚਿੱਟੇ ਦਾ ਪੂਰਾ ਖੌਫ ਹੈ। ਇਸ ਅੱਡੇ ਦੇ ਵਿੱਚ ਇਹ ਚੌਥੀ ਚੋਰੀ ਹੈ ਜੀ। ਅਤੇ ਮੈਂ ਤਾਂ ਤੁਹਾਡੇ ਆਪਣੇ ਚੈਨਲ ਦੇ ਮਾਧਿਅਮ ਰਸਤੇ ਇਹੋ ਹੀ ਕਹਿਣਾ ਸਰਕਾਰ ਨੂੰ ਵੀ ਇਹ ਜਿਹੜੇ ਕੰਮ ਹੋ ਰਹੇ ਨੇ, ਇਹ ਅਨਸਰਾਂ ਨੂੰ ਨੱਥ ਪਾਈ ਜਾਏ। ਅਤੇ ਦੂਸਰੀ ਗੱਲ, ਇੱਕ ਹੋਰ ਮੇਨ ਗੱਲ ਇਹ ਹੈ ਵੀ ਇਹ ਜਿਹੜਾ ਇੰਨਾ ਕ੍ਰਾਈਮ ਵੱਧ ਰਿਹਾ, ਇਹ ਸਿਰਫ ਨਸ਼ੇ ਕਰਕੇ ਵੱਧ ਰਿਹਾ। ਅਸੀਂ ਕਿਸੇ ਸਰਕਾਰ ਨੂੰ ਭੰਡਦੇ ਨਹੀਂ ਜਾਂ ਕੋਈ ਵੀ ਨਹੀਂ ਗੱਲ ਕਰਦੇ, ਅਸੀਂ ਸਿਰਫ ਕਹਿੰਦੇ ਇਸ ਪਬਲਿਕ ਨੂੰ ਇਨਸਾਫ ਮਿਲਣਾ ਚਾਹੀਦਾ। ਅਤੇ ਉਹੀ ਗਰੀਬ ਆਦਮੀ ਦਾ ਇੱਕ ਟਰੈਕਟਰ ਜਿਸ ਦੇ ਕਿਰਾਏ 'ਤੇ ਵਾਹ ਕੇ ਅਤੇ ਕੀ ਕ- ਕੀ ਕਮਾ ਲੇਗਾ, ਜਿਹਦਾ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਮਿਸਤਰੀ ਆਇਆ, ਉਹਦੇ ਕੋਲ ਪੂਰੀ ਇਹਨਾਂ ਨੇ ਜਾਇਜ਼ਾ ਕਰਾਇਆ ਵੀ ਕਿਤਨਾ ਨੁਕਸਾਨ ਹੈ। ਡੇਢ ਲੱਖ ਤੇ ਨਗਦ ਨਗਦ ਜਿਹੜਾ ਇੰਸਟਰੂਮੈਂਟ ਉਹ ਹੀ ਨਾ, ਅਤੇ ਲੇਬਰ ਅਤੇ ਪਲੱਸ ਬਾਕੀ ਖਰਚਾ ਅਲੱਗ ਹੈ।
ਤੇ ਇਹ ਦੇਖੋ ਜੀ, ਛੋਟੇ ਛੋਟੇ ਪਿੰਡ ਨੇ, ਜ਼ਿਮੀਂਦਾਰਾਂ ਦੇ ਪਿੰਡ ਨੇ, ਜੇ ਇਹੋ ਜਿਹੀਆਂ ਹਰਕਤਾਂ ਹੋਣ ਲੱਗੀਆਂ ਤਾਂ ਤੇ ਬਹੁਤ ਹੀ ਦੁਨੀਆ 'ਚ ਖੌਫ ਹੋ ਜਾਏਗਾ। ਦੂਸਰੀ ਗੱਲ, ਇਹ ਨਾਲ ਲੱਗਦਾ ਸਾਡੇ ਅੱਡਾ ਜੀ, ਇਹ ਡਾਕਟਰ ਸਾਹਿਬ ਦੀ ਦੁਕਾਨ ਹੈ, ਲਾਗੇ ਹੋਰ ਦੁਕਾਨਾਂ, ਇੱਕ ਦੋ ਵਾਰੀ ਇੱਥੇ ਵੀ ਚੋਰੀ ਹੋ ਚੁੱਕੀ ਹੈ। ਪਰ ਕੋਈ ਸਰਕਾਰ ਵੀ ਹੱਥ ਖਾਲੀ ਨੇ, ਪੁਲਿਸ ਡਿਪਾਰਟਮੈਂਟ ਵੈਸੇ ਵਿਚਾਰਾ ਬਹੁਤ ਕਰਦਾ, ਇਹ ਨਹੀਂ ਕਰਦਾ, ਰਾਤ ਦਿਨ ਨਾਕੇ ਲੱਗ ਰਹੇ ਨੇ, ਉਹ ਦਿਨ ਰਾਤ ਆ ਰਹੇ ਨੇ। ਇਹ ਜਿਹੜੇ ਇੰਨੇ ਸ- ਸ਼ਰਾਰਤੀ ਅਨਸਰ ਆ ਨਾ, ਇਹਨਾਂ ਨੂੰ ਪਤਾ ਵੀ ਪੁਲਿਸ ਹੀ ਇੱਧਰ ਨਿਕਲ ਗਈ, ਅਸੀਂ ਇੱਧਰ ਚੱਲ ਜਾਈਏ। ਪੁਲਿਸ ਦਸ ਬੰਦੇ ਰੋਜ਼ ਕੀੜੀ ਹੁੰਦੇ ਨੇ, ਪੁਲਿਸ ਬਹੁਤ ਮੁਸਤੈਦੀ ਨਾਲ ਪਹਿਰਾ ਦੇ ਰਹੀ ਹੈ, ਪਰ ਇਹ ਫਿਰ ਵੀ ਜਿਹੜੇ ਲੋਕੀ ਆ ਨਾ, ਇਹ ਜਿਹੜੇ ਸ- ਸ਼ਰਾਰਤੀ ਅਨਸਰ ਆ ਨਾ, ਇਹ ਪੁਲਿਸ ਦੀ ਪ੍ਰਭਾਵ ਨਹੀਂ ਕਰਦੇ। ਅਸੀਂ ਪੁਲਿਸ ਦਾ ਬੜਾ ਸ਼ੁਕਰੀਆ ਅਦਾ ਜਿਹੜੇ ਕੀੜੀ ਨਾਕਾ ਲੱਗੇ ਦਾ ਹੁੰਦਾ, ਤੇ ਅਸੀਂ ਕਹਿੰਦੇ ਇਸ ਵਿਚਾਰੇ ਦਾ ਕੋਈ ਗੌਰਮੈਂਟ ਇਹਨਾਂ ਨੂੰ ਮੁਆਵਜ਼ਾ ਦੇਵੇ, ਇਹਨਾਂ ਦਾ ਕੋਈ ਹੱਲ ਕਰੇ ਵਿਚਾਰਿਆਂ ਦਾ।
ਟਰੈਕਟਰ ਦੀ ਹਾਲਤ ਦੇਖੀ ਜਾਏ ਤਾਂ ਲੱਗਦਾ ਕਿ ਦੋ ਚਾਰ ਮਿੰਟ ਦਾ ਕੰਮ ਹੋਏਗਾ ਚੋਰ ਲੋਕ ਜਾਂ ਕੋਈ ਗੈਂਗ ਹੋਏਗਾ ਜਿਸ ਤਰ੍ਹਾਂ?
ਨਹੀਂ ਨਹੀਂ, ਇਹ ਜੀ ਦੋ ਚਾਰ ਮਿੰਟ ਦਾ ਕੰਮ ਕੋਈ ਨਹੀਂ। ਇਹ ਕਮ ਸੇ ਕਮ ਵੀ ਅੱਛੇ ਕੋਈ ਮਿਸਤਰੀ ਜਿਹੜਾ ਨਾਲ ਆ, ਭੇਤੀ ਆਦਮੀ ਹੈ, ਪੂਰੇ ਇੰਸਟਰੂਮੈਂਟ ਨਾਲ ਆ। ਜਿਹੜੇ ਤੁਸੀਂ ਵਰਕਸ਼ਾਪ 'ਚ ਇਹ ਕੰਮ ਕਰਾਉਣ ਜਾਓ, ਤੁਹਾਨੂੰ ਤਿੰਨ ਦਿਨ ਲੱਗਣਗੇ। ਇਹ ਕਮ ਸੇ ਕਮ ਵੀ ਚਾਰ ਪੰਜ ਬੰਦਿਆਂ ਨੇ ਇਹਨਾਂ ਨੂੰ ਅੰਜਾਮ ਦਿੱਤਾ ਇਸ ਹਰਕਤ ਨੂੰ। ਔਰ ਸੈਕਿੰਡ ਗੱਲ ਇਹ ਆ, ਉਹਨਾਂ ਨੇ ਇੱਥੇ ਆਪਣੇ ਲਾਠੀਆਂ ਵੀ ਰੱਖੀ ਦੀਆਂ, ਬਾਈ ਦੀ ਵੀ ਜੇ ਕੋਈ ਪਿੰਡੋਂ ਉੱਠ ਜਾਂਦਾ, ਸਾਹਮਣੇ ਆਪਣੇ ਸਾਡੇ ਤਾਈ ਦਾ ਘਰ ਆ, ਜੇ ਉਹ ਬਾਈ ਦੀ ਵੀ ਬਾਹਰ ਆਉਂਦੇ ਨਾ ਤੇ ਉਹਨਾਂ ਨੇ ਇਹ ਕਰ ਦੇਣਾ ਸੀ, ਉਹਨਾਂ ਨੇ ਉਹਨਾਂ ਨੂੰ ਕੁੱਟਣਾ ਸੀ, ਕਿਉਂਕਿ ਇਹ ਗੈਂਗ ਹੈ, ਇਹ ਕੋਈ ਇੱਕ ਦੋ ਬੰਦੇ ਦਾ ਕੰਮ ਨਹੀਂ।
ਹਾਂ। ਬਾਕੀ ਡੰਡੇ।
ਤੇ ਮੈਂ ਤੁਹਾਡਾ ਇਹੋ ਹੀ ਸ਼ੁਕਰੀਆ ਅਦਾ ਕਰਨਾ ਵੀ ਤੁਸੀਂ ਮੰਗ ਇਹ ਕਰਨੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਅਨਸਰਾਂ ਨੂੰ ਨੱਥ ਪਾਈ ਜਾਏ ਔਰ ਇਹ ਜਿਹੜੇ ਜ਼ਿਮੀਂਦਾਰ ਕੰਮ ਦਿਨ ਰਾਤ ਕੰਮ ਕਰਨਾ, ਇਹਨਾਂ ਨੂੰ ਸੁਖਾਲਾ ਜੀਵਨ ਮਿਲੇ ਜਾਏ। ਤੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਅਸੀਂ ਨਹੀਂ ਕਹਿੰਦੇ ਪੁਲਿਸ ਨਹੀਂ। ਹਾਂ, ਦੂਸਰੀ ਗੱਲ ਆ, ਉਹ ਵਿਚਾਰਾ ਥੋੜ੍ਹੇ ਜਿਹੇ ਪਹਿਰੇ ਹੋਰ ਵਧਾ ਦੇਣ। ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਦਾ ਇੱਥੇ ਜੀ, ਤੇ ਬਸ ਮੈਂ ਇੰਨਾ ਹੀ ਕਹਿਣਾ ਜੀ।